ਪ੍ਰਧਾਨ ਜੀ ਆਪਣਾ।
ਮੈਂ ਹਰਚਰਨ ਸਿੰਘ ਲੋਕਾ, ਵਿੱਤ ਸਕੱਤਰ, ਪੱਟੀ ਬਲਾਕ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ?
ਅੱਜ ਸਾਨੂੰ ਬੜਾ ਫਖਰ ਮਹਿਸੂਸ ਹੁੰਦਾ ਵਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਬਾਹਰੋਂ ਬਹੁਤ ਹੀ ਸਟੇਟਾਂ ਤੋਂ ਦੂਰੋਂ ਦੂਰੋਂ ਲੋਕ ਆਣ ਕੇ ਤੇ ਇਹਨਾਂ ਲੋਕਾਂ ਦੀ ਮਦਦ ਕੀਤੀ ਵੱਧ ਤੋਂ ਵੱਧ। ਅੱਜ ਪਿੰਡ ਜੱਲੋਕੇ ਦੇ ਵਿੱਚ ਲੋਕ ਹਿੱਤ ਟੀਮ ਜਿਹੜੀ ਆ, ਇੱਥੇ ਆਪਣੀਆਂ ਕਿੱਟਾਂ ਲੈ ਕੇ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਹਮਦਰਦੀ ਪ੍ਰਗਟਾਉਣ ਵਾਸਤੇ ਆਏ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਇਹਨਾਂ ਨੇ ਸੱਦਾ ਦਿੱਤਾ ਵੀ ਸਾਡੇ ਨਾਲ ਹੋ ਕੇ ਤੁਸੀਂ ਇਹ ਜਿਹੜੀ ਸੇਵਾ ਕਰੋ। ਸਾਡੀ ਆ ਬਲਾਕ ਦੀ ਟੀਮ ਆ, ਜ਼ਿਲ੍ਹੇ ਦੇ ਆਗੂ ਆ, ਇਹ ਸਾਰੀ ਟੀਮ ਅੱਜ ਅਸੀਂ ਇਹਨਾਂ ਦੇ ਨਾਲ ਖੜੇ ਆ। ਸਾਨੂੰ ਬੜੀ ਜ਼ਿਆਦਾ ਖੁਸ਼ੀ ਹੋਈ ਆ ਵੀ ਬਾਹਰੋਂ ਸਾਡੇ ਨਾਲ ਆਣ ਕੇ ਇਹਨਾਂ ਨੇ ਹੱਥ ਨਾਲ ਹੱਥ ਵੰਡਾਇਆ ਜੀ। ਇਸੇ ਤਰ੍ਹਾਂ ਹੀ ਲੋਕ ਜਿਹੜੇ ਆ ਇਹਨਾਂ ਦੇ ਨਾਲ ਜੁੜੇ ਰਹਿਣ ਤੇ ਲੋਕਾਂ ਨਾਲ ਜੁੜੇ ਰਹਿਣ ਜੀ।
ਪ੍ਰਧਾਨ ਜੀ, ਕਿੰਨਾ ਕੁ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ, ਜਿਸ ਤਰ੍ਹਾਂ ਹਰੀਕਿਆਂ ਤੋਂ ਲੈ ਕੇ ਤੇ ਮੁੱਠਿਆਣੇ ਤੱਕ ਜਿਹੜੀ ਸਾਰੀ ਫਸਲ ਜਿਹੜੀ ਖਰਾਬ ਹੋ ਚੁੱਕੀ ਹੈ?
ਫਸਲ ਤੇ ਵੇਖੋ ਜੀ, ਕੋਈ ਅੰਦਾਜ਼ਾ ਲਾਇਆ ਨਹੀਂ ਜਾ ਸਕਦਾ, ਅੰਦਾਜ਼ੇ ਤੋਂ ਬਾਹਰ ਮੈਂ ਸਮਝੂੰਗਾ, ਕਿਉਂਕਿ ਪਹਿਲੋਂ ਹੀ ਮਾਰੇ ਆ, ਪਹਿਲੋਂ ਦਰਿਆ ਇਹਨਾਂ ਦੀਆਂ ਪੈਲੀਆਂ ਵੜ- ਵਗਦਾ ਵਾ, ਇੱਥੇ ਕੋਈ ਸਰਕਾਰੀ ਜਗ੍ਹਾ ਨਹੀਂ ਗੀ। ਜਿੰਨਾ ਦਰਿਆ ਵਗਣ ਦਿਆ ਵਾ ਸਾਰਾ ਲੋਕਾਂ ਦੀਆਂ ਪੈਲੀਆਂ 'ਚ ਵਗਣ ਡਿਆ, ਪਾਣੀ ਨੇ ਨੱਪ ਲਿਆ ਸਾਰਾ। ਪਰ ਜਦੋਂ ਜ਼ਿਆਦਾ ਪਾਣੀ ਆਉਂਦਾ, ਨੰਬਰੀ ਪੈਲੀ ਆ ਸਾਰੀ ਇਹਨਾਂ ਦੀ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਪੈਲੀ ਰਿਕਵਾਇਰ ਕਰਕੇ ਇਹਨੂੰ ਨਹਿਰੀ ਰੂਪ ਦਿੱਤਾ ਜਾਵੇ। ਜਿਹੜਾ ਪਾਣੀ ਅੱਗੇ ਨਿਕਲ ਜੇ, ਜਿਹੜੇ ਬੰਨ ਟੁੱਟਦੇ ਆ, ਬਾਹਰਲੀ ਅਹ, ਜਿਹੜੀ ਫਸਲ ਆ, ਬਾਹਰਲੇ ਪਿੰਡ ਵੀ ਡੁੱਬਦੇ ਆ। ਆ ਸਭਰਾਵਾਂ ਦੇ ਲਾਗੇ ਅਸੀਂ ਰਾਤ ਦਿਨ ਮਿਹਨਤ ਕਰਕੇ ਸਭਰਾਵਾਂ ਵਾਲਿਆਂ ਸਾਰੇ ਵੀਰਾਂ ਨੇ ਪਿੰਡਾਂ ਰਲ ਕੇ ਅ, ਬਚਾਇਆ, ਨਹੀਂ ਤੇ ਸੋਲਾਂ ਸਤਾਰਾਂ ਪਿੰਡ ਜਿਹੜੇ ਹੋਰ ਡੁੱਬ ਜਾਣੇ ਸੀ, ਉਹ ਡੁੱਬਣ ਤੋਂ ਬਚੇ ਆ। ਬਾਬੇ ਕਾਰ ਸਿੰਘ ਸਰਹਾਲੀ ਸਾਹਿਬ ਵਾਲੇ ਹੋਰ ਸੰਗਤਾਂ ਨੇ ਰਲ ਮਿਲ ਕੇ ਤੋਂ ਬੰਨ ਤਿੰਨ ਥਾਵਾਂ ਤੋਂ ਬਚਾਇਆ, ਨਹੀਂ ਤੇ ਜਿੱਥੇ ਅਸੀਂ ਖੜੇ ਆ ਸਾਰੇ ਪਾਣੀ ਹੋਣਾ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ। ਵੱਖ-ਵੱਖ ਇਲਾਕਿਆਂ ਵਿੱਚ ਗਏ, ਹੁਣ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਪਿੰਡ ਜੱਲੋਕੇ ਦੇ ਵਿੱਚ ਅਸੀਂ ਰਿਪੋਰਟ ਮਿਲਣ ਤੇ ਇੱਥੇ ਪਹੁੰਚੇ ਸੀ। ਹਾਲਾਤ ਬਹੁਤ ਹੀ ਭਿਅੰਕਰ ਨੇ ਤੇ ਇੱਥੇ ਜਿੱਥੇ ਤੁਹਾਡੇ ਵੱਲੋਂ ਦਿੱਤੀਆਂ ਹੋਈਆਂ ਰਾਸ਼ਨ ਕਿੱਟਾਂ, ਅ, ਭਾਵੇਂ ਮੱਛਰਦਾਨੀਆਂ, ਲੇਡੀਜ਼ ਸੂਟ, ਅ, ਬੱਚਿਆਂ ਲਈ ਕੱਪੜੇ ਆਦਿਕ, ਅਸੀਂ ਜਿੰਨਾ ਵੀ ਸਮਾਨ ਲੈ ਕੇ ਇੱਥੇ ਪਹੁੰਚ ਚੁੱਕੇ ਹਾਂ ਤੇ ਮੈਡੀਕਲ ਦੀ ਟੀਮ ਵੀ ਸਾਡੇ ਨਾਲ ਹਾਜ਼ਰ ਹੈ। ਤੇ ਇੱਥੇ ਪਿੰਡ ਵਾਲਿਆਂ ਨੇ ਵੀ ਬਹੁਤ ਵੱਡਾ, ਦੇਖੋ ਇੰਨਾ ਕੁਝ ਨੁਕਸਾਨ ਹੋ ਗਿਆ, ਫਿਰ ਵੀ ਚੜ੍ਹਦੀ ਕਲਾ, ਹੌਸਲੇ ਬੁਲੰਦ ਹੈ, ਸਾਨੂੰ ਵੱਡਾ ਪਿਆਰ ਸਤਿਕਾਰ ਦਿੱਤਾ। ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਜ਼ਿਲ੍ਹੇ ਦੀ, ਬਲਾਕ ਦੀ ਸਮੁੱਚੀ ਟੀਮ ਇੱਥੇ ਸਾਡੇ ਕੋਲ ਪਹੁੰਚੀ ਹੈ। ਉਹ ਪੂਰੇ ਉਤਸ਼ਾਹ ਦੇ ਵਿੱਚ ਨਾਲ ਸੇਵਾ ਕਰਵਾ ਰਹੇ ਨੇ। ਅਸੀਂ ਸਾਰੇ ਇਲਾਕਾ ਵਾਸੀਆਂ ਦਾ, ਪਿੰਡ ਵਾਸੀਆਂ ਦਾ, ਜਥੇਬੰਦੀ ਦਾ ਵੀ ਧੰਨਵਾਦ ਕਰਦੇ ਹਾਂ। ਤੇ ਅਗਲੇ ਦਿਨਾਂ ਵਿੱਚ ਅਸੀਂ ਫੇਰ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਅ, ਅਗਲੇ ਗੇੜ ਦੇ ਵਿੱਚ ਆਵਾਂਗੇ। ਉਹਨਾਂ ਨੂੰ ਜੋ ਵੀ ਅੱਗੇ ਅ, ਬੀਜਾਂ ਦੀ ਲੋੜ ਹੈ ਕਣਕ ਦੇ ਲਈ, ਅ, ਕੋਈ ਡੀਜ਼ਲ ਦੀ ਲੋੜ ਹੈ ਜਾਂ ਉਹਨਾਂ ਨੂੰ ਹੋਰ ਕੋਈ ਅ, ਖਾਦ ਦੀ ਲੋੜ ਹੈ, ਕਿਸੇ ਤਰ੍ਹਾਂ ਦੀ ਵੀ ਜਿਵੇਂ ਦੀਆਂ ਲੋੜਾਂ ਹੋਣਗੀਆਂ, ਆਪਾਂ ਰਲ ਮਿਲ ਕੇ ਸਾਰੇ ਹੀ ਸਹਾਰਾ ਬਣੀਏ। ਸੋ ਅਸੀਂ ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਨਿਊ ਚੰਡੀਗੜ੍ਹ ਵੱਲੋਂ ਅ, ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਜਿਹੜੇ ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਸਾਨੂੰ ਐਡਾ ਬੜਾ ਸਹਿਯੋਗ ਨਾਲ ਦੇ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੋਟਲੀ ਉਗਰਾਹਾਂ ਜ਼ਿਲ੍ਹੇ- ਜਥੇਬੰਦੀ ਦਾ ਬਲਾਕ ਆਗੂ ਹਾਂ ਜੀ।
ਬੇਨਤੀ ਹੈ ਵੀ ਕੁਝ ਕਹਿ ਨਹੀਂ ਸਕਦੇ ਜਿੰਨਾ ਨੁਕਸਾਨ ਲਗਭਗ ਜੇ ਮੈਂ ਗਿਣਤੀ ਦੇ ਤੌਰ ਤੇ ਆਵਾਂ ਤੇ ਜਿਹਦਾ ਪੰਜ ਚਾਰ ਕਿੱਲੇ ਫਸਲ ਆ ਨਾ, ਉਹਦਾ ਲਗਭਗ ਜੇ ਉਹ ਸਾਰਾ ਨੁਕਸਾਨ ਗਿਣੀਏ ਤੇ ਪੰਦਰਾਂ ਤੋਂ ਵੀਹ ਲੱਖ ਦਾ ਨੁਕਸਾਨ ਹੋਇਆ ਆ। ਤੇ ਜੇ ਪੂਰੇ ਪੰਜਾਬ ਦੀ ਸਥਿਤੀ ਵੇਖੀਏ ਤੇ ਉਹ ਗਿਣਤੀਆਂ ਮਿੰਤੀਆਂ ਤੋਂ ਗੱਲ ਬਾਹਰ ਆ ਵੀ ਜਿੰਨਾ ਸਾਡਾ ਨੁਕਸਾਨ ਹੋ ਗਿਆ ਆ। ਪਰ ਅਸੀਂ ਜਿਹੜੀ ਸਾਡੀ ਜਥੇਬੰਦੀ ਆ, ਇੱਕ ਮਿਸ਼ਨ ਨੂੰ ਲੈ ਕੇ ਚੱਲੀ ਆ ਵੀ ਜਿੰਨਾ ਚਿਰ ਸਾਡੇ ਜ਼ਿਮੀਂਦਾਰ ਦੀ ਕਣਕ ਜਿਹੜੀ ਆ, ਕਣਕ ਜਿਹੜੀ ਬੀਜਣੀ ਹੁਣ ਅੱਗੇ ਆ ਰਹੀ ਹੈ, ਕਿਉਂਕਿ ਪਿੱਛੇ ਜੋ ਨੁਕਸਾਨ ਹੋ ਗਿਆ ਉਹ ਤਾਂ ਅਸੀਂ ਭਰਪਾਈ ਜਿਹੜੀ ਆ ਉਹ ਲਗਾਤਾਰ ਸੰਸਥਾਵਾਂ ਜਿਹੜੀਆਂ ਜਿਵੇਂ ਸਾਡੇ ਵੀਰ ਇੱਥੇ ਆਏ ਆ ਉਹ ਕਰ ਰਹੇ ਆ। ਪਰ ਜਿਹੜਾ ਸਾਡਾ ਅਗਲਾ ਮਿਸ਼ਨ ਆ ਉਹ ਇਸ ਚੀਜ਼ ਦਾ ਮਿਸ਼ਨ ਆ ਵੀ ਅਸੀਂ ਜਿਹੜੀ ਕਣਕ ਆ, ਜਿਹੜੀ ਇਹਨਾਂ ਦੀ ਬਿਆਈ ਹੋਣੀ ਆ ਗਾਂ ਕਣਕ ਦੀ, ਉਹਦੇ ਵਿੱਚ ਰੇਤਾ ਚੜ ਗਈ ਆ ਪੈਲੀਆਂ ਦੇ ਵਿੱਚ ਜਾਂ ਹੋਰ ਜਿੰਨਾ ਨੁਕਸਾਨ ਆ। ਇੱਕ ਵੱਡੀ ਸਰਕਾਰ ਨੂੰ ਇਹ ਮੰਗ ਆ ਵੀ ਜਿਹਦੀ ਪੈਲੀ ਆ ਉਹਦੀ ਰੇਤਾ ਆ, ਸਾਰਾ ਸਿਆਲ ਜਿਹੜੀ ਉਹ ਪੈਲੀ ਦੇ ਵਿੱਚੋਂ ਰੇਤਾ ਕੱਢ ਕੇ ਜਿਹੜਾ ਉਹ ਜ਼ਿਮੀਂਦਾਰ ਵੇਚੂਗਾ। ਜੇ ਨਹੀਂ ਕੋਈ ਸਰਕਾਰ ਇਹ ਕੰਮ ਕਰਦੀ, ਕਿਉਂਕਿ ਕੋਈ ਕੋਝਾ ਜਿਹਾ ਮਜ਼ਾਕ ਸਰਕਾਰ ਨੇ ਕੀਤਾ ਆ ਵੀ ਇਕੱਤੀ ਦਸੰਬਰ ਤੱਕ ਜਿਹੜੀ ਤੁਸੀਂ ਆਪਣੀ ਰੇਤਾ ਵੇਚ ਸਕਦੇ ਜੇ, ਇਕੱਤੀ ਦਸੰਬਰ ਤੱਕ ਤੇ ਇਹਨਾਂ ਪੈਲੀਆਂ 'ਚੋਂ ਪਾਣੀ ਨਹੀਂ ਸੁੱਕਣਾ ਜਿਨ੍ਹਾਂ ਦੀ ਉਹ ਗੱਲ ਕਰ ਰਹੇ ਆ। ਅਸੀਂ ਸਾਰਾ ਸਿਆਲ ਜਿਹੜਾ ਜਿੰਨੇ ਕਿਸਾਨ ਜਥੇਬੰਦੀਆਂ ਆ, ਅਸੀਂ ਸਾਰੀਆਂ ਇਹਨਾਂ ਦੇ ਨਾਲ ਖੜ ਕੇ ਜਿੰਨੀ ਰੇਤਾ ਆ ਜਿਹੜੀ ਇਹ ਆਪਣਾ ਕਿਸਾਨ ਜਿਹੜਾ ਆਪ ਵੇਚੇਗਾ, ਸਰਕਾਰੀ ਖੱਡਾਂ ਜਿਹੜੀਆਂ ਇਹ ਕਹਿੰਦੇ ਆ ਵੀ ਅਸੀਂ ਸਰਕਾਰੀ ਟੈਂਡਰ ਦੇਵਾਂਗੇ ਜਾਂ ਕੋਈ ਉਹਨੂੰ ਅਸੀਂ ਫੇਲ ਕਰਾਂਗੇ, ਇੱਥੇ ਭਾਵੇਂ ਸਾਨੂੰ ਲਗਾਤਾਰ ਬੰਨਾਂ ਤੇ ਬਹਿਣਾ ਪਵੇ, ਇੱਕ ਜਿਹੜੀ ਰੇਤਾ ਆ ਇਹ ਇਹ ਵੇਚਣਗੇ। ਦੂਜੀ ਗੱਲ ਜਿਹੜਾ ਸਾਡਾ ਅਸੀਂ ਮਿਸ਼ਨ ਲੈ ਕੇ ਚੱਲੇ ਆ ਵੀ ਜਿੰਨਾ ਚਿਰ ਕਿਸਾਨ ਜਿਹੜਾ ਸਾਡਾ ਉਹ ਟਰਾਲੀ ਦੇ ਵਿੱਚ ਕਣਕ ਪਾ ਕੇ ਆਪਦੀ ਪੱਕ ਕੇ ਲੈ ਕੇ ਨਹੀਂ ਜਾਂਦਾ, ਓਨਾ ਚਿਰ ਸਾਰੀ ਜ਼ਿੰਮੇਵਾਰੀ ਜਿੰਨੇ ਅਸੀਂ ਲਾਗੇ ਪਿੰਡ ਹੋਣਗੇ ਉਹਨਾਂ ਦੇ ਵਿੱਚ ਜੋ ਖਾਦ ਦੀ ਸੇਵਾ ਆ, ਕਣਕ ਦੀ ਸੇਵਾ ਆ, ਤੂੜੀ ਦੀ ਸੇਵਾ ਆ, ਉਹ ਸਾਰੀ ਲਗਾਤਾਰ, ਕਿਉਂਕਿ ਹੱਲੇ ਤੱਕ ਤਾਂ ਬੜੀਆਂ ਸੰਸਥਾਵਾਂ ਆ ਰਹੀਆਂ ਸੀ, ਇਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਆਉਣਾ ਆ ਉਹ ਇਸ ਚੀਜ਼ ਦੀ ਭਾਰੂ ਭਾਰੀ ਮਾਰ ਪੈਣੀ ਆ, ਕਿਉਂਕਿ ਜਿਹੜੀ ਕਣਕ ਵਾਸਤੇ ਜਿਹਦੇ ਕੋਲ ਅੱਜ ਸਾਰੀ ਫਸਲ ਮਰ ਗਈ ਉਹਨੂੰ ਆੜ੍ਹਤੀਏ ਵੀ ਪੈਸੇ ਨਹੀਂ ਦੇਣੇ। ਸਾਡਾ ਜਿਹੜਾ ਉੱਥੇ ਅਸੀਂ ਲਿਮਟਾਂ ਚੁੱਕੀਆਂ ਆ ਸਰਕਾਰਾਂ ਕੋਲੋਂ ਜਾਂ ਕੋਈ ਸਰਕਾਰੀ ਅਦਾਰਿਆਂ ਤੋਂ, ਉਹਨਾਂ ਦਾ ਸਾਡੇ ਤੋਂ ਵਿਆਜ ਵੀ ਪੂਰਾ ਨਹੀਂ ਹੋਣਾ। ਇਸ ਕਰਕੇ ਜਿਹੜਾ ਅਗਲਾ ਜਿਹੜਾ ਟਾਰਗੇਟ ਆ ਉਹ ਬਹੁਤ ਔਖਾ ਆ। ਇਸ ਕਰਕੇ ਜਿਹੜੇ ਵੀਰ ਆਏ ਆ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ ਵੀ ਜਿਹੜਾ ਇਹ ਲਗਾਤਾਰ ਜਿਹੜੀ ਇਹ ਸੇਵਾ ਦੇ ਵਿੱਚ ਆ। ਪਰ ਇਹਨਾਂ ਨੂੰ ਇਹ ਚੀਜ਼ ਨਾਲ ਦੱਸਣਾ ਵੀ ਚਾਹੁੰਦੇ ਆ ਵੀ ਆਉਣ ਵਾਲਾ ਸਮਾਂ ਜਿਹੜਾ ਆਉਣ ਵਾਲਾ ਛੇ ਮਹੀਨੇ ਆ, ਉਹ ਸਮਾਂ ਥੋੜਾ ਸਾਡੇ ਵਾਸਤੇ ਪੰਜ ਮਹੀਨੇ ਉਹ ਭਿਆਨਕ ਆਉਣਾ ਆ। ਬਿਮਾਰੀਆਂ ਦਾ ਫੈਲਣ ਦਾ ਖਤਰਾ ਆ। ਹੋਰ
ਸੁਖਵੰਤ ਵਲਟੋਹਾ। ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਸਵਾਗਤ ਕਰਦਾ ਕਿ ਜਿਹੜਾ ਲੋਕ ਹਿੱਤ ਪਾਰਟੀ ਚੰਡੀਗੜ੍ਹ ਤੋਂ ਆ ਕੇ ਜਿਨ੍ਹਾਂ ਬਹੁਤ ਵੱਡੀ ਸੇਵਾ ਕੀਤੀ ਹੈ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਭਰਾਓ, ਅਗਲਾ ਸਮਾਂ ਜਿਹੜਾ ਬਹੁਤ ਭੈੜਾ ਹੈ, ਕਿਉਂਕਿ ਕ- ਜਿਹੜੀ ਅਸੀਂ ਪਿੱਛੋਂ ਤੋਂ ਲੈ ਕੇ ਮਹਿਦੀਪੁਰ ਤੋਂ ਤੱਕ ਅੱਜ ਵੇਖ ਕੇ ਆਏ ਆ ਕਿ ਸਾਰੀ ਜਿਹੜੀ ਪੈਲੀ ਆ ਉਹ ਖਤਮ ਹੋ ਚੁੱਕੀ ਹੈ, ਕਿਉਂਕਿ ਪੈਲੀ ਜਿਹੜੀ ਆ ਹੁਣ ਵੱਤਰ ਆਉਣੀ ਆ। ਹੁਣ ਇਹਨਾਂ ਨੂੰ ਟਰੈਕਟਰਾਂ ਦੀ ਲੋੜ ਆ, ਡੀਜ਼ਲ ਦੀ ਲੋੜ ਆ ਤੇ ਖਾਦਾਂ ਦੀ ਤੇ ਦਵਾਈਆਂ ਦੀ ਲੋੜ ਪੈਣੀ ਆ ਅੱਗੇ। ਇਸ ਕਰਕੇ ਜਿਹੜਾ ਤਗੜਿਆਂ ਹੋ ਕੇ ਜਿਹੜੇ ਅਸੀਂ ਪਿੰਡਾਂ ਦੇ ਵਿੱਚੋਂ ਅਸੀਂ ਇੱਕ ਮੰਗਤੇ ਦੇ ਰੂਪ ਬਣ ਕੇ, ਮੰਗਤੇ ਬਣ ਕੇ ਇਹਨਾਂ ਦੀ ਸੇਵਾ ਕਰਾਂਗੇ। ਪਿੰਡਾਂ ਦੇ ਵਿੱਚੋਂ ਉਗਰਾਹੀ ਕਰ ਕਰਕੇ ਅਸੀਂ ਸ਼ੁਰੂ ਕਰ ਦਿੱਤਾ ਪ੍ਰੋਗਰਾਮ ਇਹ। ਇਹਨਾਂ ਨੂੰ ਡੀਜ਼ਲ ਦਾ ਪ੍ਰਬੰਧ ਵੀ ਕਰਕੇ ਦੇਵਾਂਗੇ। ਜਿਹਦੇ ਕੋਲ ਟਰੈਕਟਰ ਨਹੀਂ ਹੈਗਾ, ਟਰੈਕਟਰ ਹੈਗਾ ਵਾ, ਉਹਨੂੰ ਡੀਜ਼ਲ ਦਾ ਪ੍ਰਬੰਧ ਕਰਾਂਗੇ। ਜਿਹਦੇ ਕੋਲ ਟਰੈਕਟਰ ਨਹੀਂ ਹੈਗਾ, ਉਹਨੂੰ ਟਰੈਕਟਰ ਦੇਵਾਂਗੇ। ਵਲਟੋਹੇ ਬਲਾਕ ਔਰ ਪੱਟੀ ਬਲਾਕ ਦੀ ਵੱਡੀ ਟੀਮ ਜਿਹੜੀ ਆ ਇੱਥੇ ਸਾਰੇ ਹੜ੍ਹ ਪੀੜਤਾਂ ਨੂੰ ਵੱਡੀ ਮਦਦ ਦੇਵੇਗੀ ਤੇ ਸਾਰਾ ਸਿਆਲ ਹੀ ਇਹਨਾਂ ਦੇ ਵਾਸਤੇ ਜਿਹੜਾ ਅਸੀਂ ਇੱਕ ਕਰ ਦੇਵਾਂਗੇ। ਬਾਕੀ ਅਸੀਂ ਪੰਜਾਬ ਸਰਕਾਰ ਔਰ ਦੇਸ਼ ਦੀ ਸਰਕਾਰ ਨੂੰ ਕਹਿੰਦੇ ਆ ਵੀ ਗੁਆਂਢੀ ਦੇਸ਼ ਵੇਖ ਲਓ ਪਾਕਿਸਤਾਨ, ਉਹਨੇ ਇੱਕ ਇੱਕ ਡੰਗਰ ਦਾ ਪੰਜ ਪੰਜ ਲੱਖ ਰੁਪਏ ਦਾ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਹੈ। ਜਿਹਦਾ ਘਰ ਢੱਠਾ ਹੈ ਉਹਨੂੰ ਦਸ ਦਸ ਲੱਖ ਰੁਪਏ ਦਾ ਐਲਾਨ ਕਰ ਦਿੱਤਾ ਹੈ। ਅਸੀਂ ਮੋਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਤੂੰ ਪਾਕਿਸਤਾਨ ਦੇ ਨਾਲੋਂ ਮਾੜਾ ਹੈ, ਤੇਰੇ ਤੇਰੇ ਪੱਲੇ ਕੁਛ ਨਹੀਂਗਾ। ਤੂੰ ਅਜੇ ਤੱਕ ਪੰਜਾਬ ਨੂੰ ਕੋਈ ਸਹਾਇਤਾ ਨਹੀਂ ਦਿੱਤੀ, ਨਾ ਪੰਜਾਬ ਸਰਕਾਰ ਨੇ ਸਹਾਇਤਾ ਦਿੱਤੀ ਆ ਔਰ ਨਾ ਸੈਂਟਰ ਸਰਕਾਰ ਨੇ ਸਹਾਇਤਾ ਦਿੱਤੀ ਆ। ਅਸੀਂ ਅਪੀਲ ਕਰਦੇ ਹਾਂ ਕਿ ਗੁਆਂਢੀ ਦੇਸ਼ ਦੀ ਰੀਸ ਤਾਂ ਕਰ ਲੈ। ਤੂੰ ਕਹਿੰਦਾ ਮੈਂ ਬੜਾ ਮਾ- ਇਹ ਰ- ਦੇਸ਼ ਬੜਾ ਮਾੜਾ ਹੈ, ਅਸੀਂ ਬੜੇ ਤਗੜੇ ਹਾਂ, ਪਰ ਤੇਰਾ ਇਹ ਫਰਜ਼ ਬਣਦਾ ਹੈ ਅੱਜ ਕਿਸਾਨਾਂ ਦੀ ਬਾਂਹ ਫੜ ਫੜਨੀ। ਹਰ ਇੱਕ ਜ਼ਿਮੀਂਦਾਰ ਨੂੰ ਜਿਹੜਾ ਡੰਗਰ ਦਾ ਹੈ, ਜੇ ਤੂੰ ਪੰਜ ਲੱਖ ਨਹੀਂ ਦੇ ਸਕਦਾ, ਤੇਰਾ ਫਰਜ਼ ਬਣਦਾ ਦੋ ਲੱਖ ਰੁਪਇਆ ਇੱਕ ਡੰਗਰ ਦਾ ਦੇਵੇਂ। ਔਰ ਜਿਹੜਾ ਭੇਡ ਬੱਕਰੀ ਆ, ਉਹਨਾਂ ਨੇ ਤਿੰਨ ਤਿੰਨ ਲੱਖ ਤੋਂ ਦੋ ਦੋ ਲੱਖ ਰੁਪਇਆ ਭੇਡਾਂ ਬੱਕਰੀਆਂ ਦਾ ਦਿੱਤਾ ਹੈ। ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਤੂੰ ਪੰਜਾਬ ਦੇ ਲੋਕਾਂ ਲਈ ਵੇਖ, ਤੈਨੂੰ ਪੰਜਾਬ ਦੇ ਲੋਕਾਂ ਨੇ ਬਣਾਇਆ ਹੈ, ਤੈਨੂੰ ਤਗੜਿਆਂ ਕੀਤਾ ਹੈ। ਪੰਜਾਬ ਦੀ ਸਰਕਾਰ ਜਿਹੜੀ ਆ ਉਹ ਜਿਹੜੀ ਆ ਉਹਨੂੰ ਅਪੀਲ ਕਰਦੇ ਆ ਤੇ ਛੇਤੀ ਤੋਂ ਛੇਤੀ ਆ ਕੇ ਇਹਨਾਂ ਦੀ ਬਾਂਹ ਫੜੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆਪਦੀ ਸਾਰੀ ਜਿਹੜੀ ਤਾਕਤ ਆ ਇਹ ਏਰੀਏ ਦੀ ਇਹਨਾਂ ਵੀਰਾਂ ਵਾਸਤੇ ਲਾ ਦੇਊਗੀ। ਖਾਦ, ਬੀਜ, ਤੇਲ, ਹਰ ਇੱਕ ਚੀਜ਼ ਜਿਹੜੀ ਅਸੀਂ ਪੂਰੀ ਕਰਾਂਗੇ। ਇੰਨੀਆਂ ਗੱਲਾਂ ਕਰਕੇ ਮੈਂ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਜੀ ਸੋਹਣ ਸਿੰਘ, ਬਲਾਕ ਦਾ ਰਾਜ ਹੈ ਪਿੰਡ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਆ ਪਿੰਡ ਦੇ ਵਿੱਚ ਆਣ ਕੇ ਸੇਵਾ ਕਰ?
ਇਹ ਵੇਖੋ ਜੀ, ਲੋਕ ਹਿੱਤ ਕਮਿਸ਼ਨ ਜਿਹੜਾ ਚੰਡੀਗੜ੍ਹ ਤੋਂ ਸਾਡੇ ਸੇਵਾ ਕਰਨ ਆਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੱਬੇ ਕੁਚਲੇ ਹੋਏ ਲੋਕਾਂ ਦੀ ਬਾਂਹ ਫੜਨ ਆਇਆ। ਅਜੇ ਕਿ ਸਾਡੇ ਸਰਕਾਰਾਂ ਜਿਹੜੀਆਂ, ਜਿਨ੍ਹਾਂ ਨੂੰ ਅਸੀਂ ਮੰਤਰੀ ਬਣਾਇਆ ਤੇ ਵੋਟਾਂ ਪਾਈਆਂ, ਜਿਨ੍ਹਾਂ ਦੇ ਬਦਲੇ ਅਸੀਂ ਮਰਨ ਡਏ ਆ ਤੇ ਜਿਨ੍ਹਾਂ ਨੂੰ ਅਸੀਂ ਟੈਕਸ ਦਿੰਨੇ ਆ, ਹਰ ਚੀਜ਼ ਤੇ ਉੱਤੇ ਟੈਕਸ ਲੱਗਦਾ ਸਾਡਾ। ਸਾਡੇ ਆ ਸਾਨੂੰ ਚੀਜ਼ਾਂ ਇਸ ਕਰਕੇ ਟੈਕਸ ਦੇਈਦੀਆਂ ਵੀ ਜੇ ਕੋਈ ਇਹੋ ਜਿਹੀ ਆਫਤ ਆਉਂਦੀ ਹੈ ਤੇ ਉਹਦੇ ਵਿੱਚ ਸਾਡਾ ਕੋਈ ਬਾਂਹ ਫੜੀ ਜਾਵੇ। ਉਹਨਾਂ ਵੱਲੋਂ ਸਾਡੇ ਕੋਈ ਬਾਂਹ ਨਹੀਂ ਫੜੀ ਜਾਂਦੀ ਤੇ ਜਿਨ੍ਹਾਂ ਨੂੰ ਅਸੀਂ ਦਿੰਦੇ ਕੱਖ ਨਹੀਂ ਗੇ, ਸਗੋਂ ਇਹ ਵਿਚਾਰੇ ਕਿੱਥੋਂ ਚੱਲ ਕੇ ਆਏ ਆ। ਇਹਨਾਂ ਦਾ ਅਸੀਂ ਕੋਟ ਕੋਟ ਧੰਨਵਾਦ ਕਰਦੇ। ਸਾਡੇ ਕੋਲ ਸ਼ਬਦ ਨਹੀਂ ਹੈਗੇ ਜਿਨ੍ਹਾਂ ਦੇ ਨਾਲ ਇਹਨਾਂ ਦਾ ਕੋਈ ਧੰਨਵਾਦ ਕਰੀਏ। ਤੇ ਇਹ ਇਹੋ ਜਿਹੇ ਦੱਬੇ ਕੁਚਲੇ ਪਿੰਡਾਂ ਦੇ ਵਿੱਚ ਆਹ ਹੁਣ ਜੱਲੋਕਿਆਂ ਦੇ ਪਿੰਡ ਦੇ ਵਿੱਚ ਵੇਖ ਲਓ ਤੁਸੀਂ, ਸੌ ਦੇ ਕਰੀਬ ਘਰ ਆ ਤੇ ਸਾਰੇ ਦੇ ਸਾਰੀ ਜ਼ਮੀਨ ਜਿਹੜੀ ਬੰਨ੍ਹ ਤੋਂ ਅੰਦਰ ਆ ਤੇ ਸਾਰੇ ਦੇ ਸਾਰੇ ਹਰ ਵਾਰ ਹੀ ਮਰ ਜਾਂਦੇ ਆ। ਤੇ ਮਤਲਬ ਦਰਿਆ ਇਹਨਾਂ ਦੇ ਜ਼ਮੀਨਾਂ ਦੇ ਵਿੱਚ ਵਗਣ ਡਿਆ ਵਾ ਤੇ ਕੋਈ ਪੱਕਾ ਹੱਲ ਗੌਰਮੈਂਟ ਨਹੀਂ ਕਰਨ ਡਈ ਤੇ ਬਹੁਤ ਜ਼ਿਆਦਾ ਜ਼ਿਆਦਾ ਤਰਾ ਸਭਰਾ ਪਿੰਡ ਆ। ਚਲੋ ਹੈਗੀ ਸਾਡੀ ਜ਼ਮੀਨ, ਘੱਟ ਤੋਂ ਘੱਟ ਵੀ ਸਾਡੀ ਵੀ ਜ਼ਮੀਨ ਚਾਰ ਪੰਜ ਹਜ਼ਾਰ ਕਿੱਲਾ ਏਕੜ ਜਿਹੜੀ ਇੱਧਰ ਹੈਗੀ ਆ, ਪਰ ਸਾਡੇ ਕੋਲ ਫਿਰ ਵੀ ਜ਼ਮੀਨਾਂ ਬਾਹਰ ਹੈਗੀਆਂ ਥੋੜੀਆਂ ਬਹੁਤੀਆਂ। ਕੁਝ ਘਰ ਆ ਜਿਨ੍ਹਾਂ ਦੀਆਂ ਜ਼ਮੀਨਾਂ ਕੱਲੀਆਂ ਦਰਿਆ 'ਚ ਆ, ਕੁਝ ਬਾਹਰ ਵੀ ਹੈਗੀਆਂ ਸਾਡੇ ਕੋਲ। ਇਹਨਾਂ ਦੀ ਜ਼ਮੀਨ ਹੀ ਸਾਰੀ ਇੱਥੇ ਦਰਿਆ ਦੇ ਵਿੱਚ ਆ।
ਹੱਕ ਤੇ ਆ ਸਰਕਾਰਾਂ ਦਾ ਇਹ ਬਾਹਰ ਬਾਂਹ ਫੜਨ ਦਾ, ਜਿਹੜੀ ਇਹ ਸਾਡੀ ਜਥੇਬੰਦੀ ਬਾਂਹ ਫੜਨ ਆਈ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ ਅਸੀਂ। ਸਾਡੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਜੀ।
ਪ੍ਰਧਾਨ ਜੀ, ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਤੇ ਕਿੰਨੀ ਕੁ ਫਸਲ ਜਿਹੜੀ ਤਬਾਹ ਹੋ ਚੁੱਕੀ ਹੈ ਤੇ ਕਈਆਂ ਦੇ ਘਰ ਵੀ ਢਹਿ ਗਏ ਜਿਹੜੇ ਕੀ ਉਹਨਾਂ ਬਾਰੇ?
ਵੇਖੋ ਜੀ, ਹੁਣ ਇਹਦੇ ਜਿਨ੍ਹਾਂ ਨਾਲ ਹੋਈ ਬੀਤੀ ਉਹ ਹੀ ਦੱਸ ਸਕਦੇ ਆ। ਬਹੁਤ ਜ਼ਿਆਦਾ ਮੇਰੇ ਕੋਲ ਤਾਂ ਕੋਈ ਸ਼ਬਦ ਨਹੀਂ, ਜਿਨ੍ਹਾਂ ਨਾਲ ਡੰਗਰ ਮਰ ਗਏ ਆ, ਚਾਰਾ ਰੁੜ ਗਿਆ ਵਾ, ਗਾੜੀ ਕੋਈ ਪੈਲੀ ਨਹੀਂ ਬੀਜੀ ਜਾ ਰਹੀ, ਰੇਤਾ ਪੈ ਗਈ ਆ, ਵਿੱਚ ਧੰਨਾਂ ਪੈ ਗਈਆਂ ਵਾ, ਨਦੀਆਂ ਵਗਣ ਡੀਆਂ ਇਹਨਾਂ ਦੀਆਂ ਪੈਲੀਆਂ ਦੇ ਵਿੱਚ। ਇੰਨਾ ਵੱਡਾ ਨੁਕਸਾਨ ਤਾਂ ਮੇਰਾ ਖਿਆਲ ਆ ਵੀ ਇਹੋ ਹੀ ਜਰ ਸਕਦੇ ਆ, ਜੇ ਹਰ ਇੱਕ ਦਾ ਜਿਹਦਾ ਚੰਗਾ ਫਸਲ ਹੁੰਦਾ ਕੋਈ ਸ਼ਹਿਰੋਂ ਆ ਕੇ ਆਗ ਮੈਂ ਪੈਲੀ ਇੱਥੇ ਲੈ ਲੈਂਦੇ, ਪਹਿਲੀ ਵਾਰੀ ਸਾਰੇ ਜੀ ਜਿਹੜੇ ਅਟੈਕ ਹੋ ਕੇ ਮਰ ਜਾਣਗੇ। ਜਿਸ ਤਰ੍ਹਾਂ ਇਹ ਮੁਸੀਬਤਾਂ ਝੱਲਦੇ ਆ, ਸੱਪ ਲੜਾਉਂਦੇ ਆ, ਬੁਰੀ ਹਾਲਤ, ਮੰਦੀਆਂ ਰਾਤਾਂ ਤੇ ਰਾਤ ਬਰਾਤੇ ਦਰਿਆਵਾਂ ਦੇ ਵਿੱਚ ਤੁਰੇ ਫਿਰਦੇ ਆ। ਜੇ ਇਹਨਾਂ ਦਾ ਕੋਈ ਰਸਤਾ ਕਰਨ ਵੀ ਆਉਂਦਾ ਤੇ ਇੱਥੇ ਆ ਕੇ ਵੇਖ ਕੇ ਨੇ ਜ਼ਮੀਨਾਂ ਮੁੜ ਜਾਂਦਾ ਜੀ।
ਪ੍ਰਧਾਨ ਜੀ, ਸਰਕਾਰ ਵੱਲੋਂ ਵੀ ਕੋਈ ਸਹਾਇਤਾ ਕੀਤੀ ਜਾ ਰਹੀ ਹੈ ਕਿਸਾਨਾਂ ਦੀ?
ਸਰਕਾਰ ਵੱਲੋਂ ਤਾਂ ਜੀ ਮੂੰਹ ਪੂੰਝਿਆ ਜਾਣਾ, ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰੀ ਜਾਣੀ। ਉਹਨਾਂ ਆਖਣਾ ਭਾਜਪਾ ਮਾੜੀ, ਉਹਨਾਂ ਆਖਣਾ ਕਾਂਗਰਸ ਮਾੜੀ, ਉਹਨਾਂ ਆਖਣਾ ਆਪ ਵਾਲੇ ਮਾੜੇ। ਇਹਨਾਂ ਨੇ ਕੱਖ ਨਹੀਂ ਕਰਨਾ। ਇਹਨਾਂ ਨੇ ਪਿਛਲੀ ਵਾਰੀ ਅਠਵੰਜਾ ਸੌ ਰੁਪਇਆ ਦਿੱਤਾ ਸੀ, ਤੁਹਾਨੂੰ ਪਤਾ ਹੀ ਆ, ਤੇ ਉਹਦੇ ਵਿੱਚੋਂ ਵੀ ਅੱਧੇ ਪਚੱਧੇ ਰਹਿ ਗਏ। ਇਹਨਾਂ ਕੀ ਦੇਣਾ, ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲਿਆ। ਕਈਆਂ ਦੇ ਦਸ ਦਸ ਰੁਪਈਏ ਦੇ ਚੈੱਕ ਵੀ ਆਏ ਸੀ। ਸਾਨੂੰ ਉਹਨਾਂ ਤੇ ਕੋਈ ਬਹੁਤੀ ਵੱਡੀ ਝਾਕ ਨਹੀਂ ਗਈ। ਤੇ ਪਰ ਇਹ ਜਿਹੜੇ ਸਾਡੇ ਸੰਥਾ ਵਾਲੇ ਜਾਂ ਸਾਡੇ ਆਪਦੇ ਪੰਜਾਬੀ ਭਰਾ ਬਾਂਹ ਫੜ ਬਾਹਾਂ ਫੜਦੇ ਇੱਕ ਦੂਜੇ ਦੀਆਂ, ਅਸੀਂ ਤੇ ਸਾਡਾ ਤੇ ਨਾਅਰਾ ਵੀ ਇਹੋ ਹੀ ਜਥੇਬੰਦੀ ਦਾ ਵੀ ਸਰਕਾਰਾਂ ਤੇ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਸਾਡਾ ਤੇ ਨਾਅਰਾ ਵੀ ਇਹ ਆ ਤੇ ਅਸੀਂ ਆਨੇ ਵੀ ਆਪਦੀ ਰਾਖੀ ਆਪਾਂ ਨੂੰ ਆਪ ਹੀ ਕਰਨੀ ਪੈਣੀ। ਆਪਦੀਆਂ ਜ਼ਮੀਨਾਂ ਜਿਸ ਤਰ੍ਹਾਂ ਬਚਾਉਣ ਲਈ ਆਪਾਂ ਅੱਗੇ ਜਾਨਾਂ ਵਾਰੀਆਂ ਵਾ, ਧਰਨੇ ਲਾਏ ਆ, ਦਿੱਲੀ ਬੈਠੇ ਰਹੇ ਆ ਸਾਲ ਸਵਾ ਸਾਲ। ਇਹ ਜ਼ਮੀਨਾਂ ਤੇ ਇਹਨਾਂ ਦੀ ਤੇ ਸਾਡੀਆਂ ਜ਼ਮੀਨਾਂ ਤੇ ਆਖਿਆ ਸਾਡੀ ਕੀ ਸਰਕਾਰ ਮਦਦ ਕਿਸ ਤਰ੍ਹਾਂ ਕਰੂਗੀ? ਇਹ ਇਹਨਾਂ ਦੇ ਮਰਨ ਤੇ ਜ਼ਮੀਨਾਂ ਨੂੰ ਦੇ ਕੇ ਛੱਡ ਕੇ ਪਾਸੇ ਦਾਨੀਆਂ ਬਾਨੀਆਂ ਨੂੰ ਦੇਈਏ, ਕੰਮ ਨਿਬੇੜੀਏ।
ਸਰਪੰਚ ਸਾਹਿਬ।
ਮੇਰਾ ਨਾਮ ਜੀ ਮਸਤਾਨ ਸਿੰਘ, ਸਰਪੰਚ ਪਿੰਡ ਜੱਲੋਕੇ ਆ, ਸਾਬਕਾ ਸਰਪੰਚ ਆ ਜੀ। ਮੇਰੇ ਤੋਂ ਸਾਰੇ ਸਿਆਣੇ ਆ, ਸਾਰਿਆਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਤੇ ਬਾਕੀ ਜੋ ਪ੍ਰਧਾਨ ਜੀ ਨੇ ਕਿਹਾ ਵਾ ਵੀ ਸਾਡੇ ਦਰਿਆ ਦੀ ਖਲਾਈ ਹੋ ਜੇ, ਇਹ ਸਭ ਤੋਂ ਵੱਡੀ ਗੱਲ।
ਸਰਪੰਚ,
ਜੇ ਖਲਾਈ ਹੋ ਜੇ ਤੇ ਅਸੀਂ ਸਾਰੇ ਹੀ ਰੋਟੀ ਜੋਗੇ ਹੋ ਜਾਈਏ। ਅਸੀਂ ਤਾਂ ਇਹੋ ਹੀ ਬੇਨਤੀ ਕਰਦੇ ਆ ਵੀ ਸਾਡੇ ਦਰਿਆ ਦੀ ਖਲਾਈ ਹੋ ਜੇ। ਪ੍ਰਧਾਨ ਜੀ ਨੇ ਸਭ ਤੋਂ ਸਾ- ਸਾਡੇ ਸਾਰੇ ਜਿਹੜੇ ਦੁੱਖ ਉਹ ਸਾਰੇ ਦੱਸਤੇ ਆ ਜੀ। ਧੰਨਵਾਦ।
ਅੱਜ ਸੰਸਥਾ ਵਾਲੇ ਪਿੰਡ ਪਹੁੰਚੇ ਆ ਤਾਂ ਕੀ ਕਹਿਣਾ ਚਾਹੋਗੇ?
ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜੀ, ਜੋ ਚੰਡੀਗੜ੍ਹ ਤੋਂ ਚੱਲ ਕੇ ਆਏ, ਸਾਡੀ ਬਾਂਹ ਫੜੀ ਆ। ਅਸੀਂ ਤੇ ਸਾਨੂੰ ਤਾਂ ਰਾਤ ਨੀਂਦ ਨਹੀਂ ਆਈ ਜੀ। ਅਸੀਂ ਤਾਂ ਇਹਨਾਂ ਦਾ ਹੀ ਸੋਚਦੇ ਰਹੇ ਵੀ ਇਹਨਾਂ ਵਿਚਾਰੇ ਕਿੱਥੋਂ ਚੱਲ ਕੇ ਆਏ ਆ ਤੇ ਸਾਡੀ ਆਣ ਕੇ ਇਹ ਸਾਡੇ ਮਤਲਬ ਕਿ ਹਮਦਰਦੀ ਬਣੇ ਆ।
ਐ ਨੂੰ ਅੰਦਰ ਨੂੰ ਆਇਓ ਗੁਰਦੁਆਰੇ ਵਾਲੀ ਗਲੀ ਦੇ ਅੰਦਰ।
ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਸ਼ਾਂਟੂ ਹੈ ਜੀ, ਲੋਕ ਹਿੱਤ ਮਿਸ਼ਨ ਸਾਡੀ ਜਥੇਬੰਦੀ ਹੈ।
ਸਰ, ਜਿਸ ਤਰ੍ਹਾਂ ਅੱਜ ਪਿੰਡ ਜੱਲੋਕੇ ਦੇ ਆਏ ਤੁਸੀਂ ਸੇਵਾ ਕਰਨ, ਤਾਂ ਕੀ ਕਹਿਣਾ ਚਾਹੋਗੇ ਤੇ ਕਿੰਨੇ ਪਰਿਵਾਰਾਂ ਦਾ ਜਿਹੜਾ ਰਾਸ਼ਨ ਦੇ ਵਿੱਚ?
ਭਾਜੀ, ਗੱਲ ਇਹ ਹੈ ਵੀ ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਆਹੋ, ਮੈਂ ਇੰਟਰਵਿਊ ਦੀ ਦੇਣ ਡਿਆ ਫਿਰ ਤੁਹਾਨੂੰ ਜਦੋਂ ਆਖੇ ਦੇ ਤੇ ਨੱਪਣਾ ਨਹੀਂ।
ਸਾਨੂੰ ਦੱਸਿਆ ਇਹਨਾਂ ਨੇ ਵੀ ਸਾਨੂੰ ਉੱਥੇ ਲੋੜ ਹੈ ਤੇ ਉਹ ਲੋੜ ਤੇ ਬਾਅਦ ਜੋ ਸਾਨੂੰ ਇਹਨਾਂ ਨੇ ਦੱਸੀਆਂ ਜਿੰਨੀਆਂ ਕੁ, ਉਹ ਅਸੀਂ ਸਾਰਾ ਸਮਾਨ ਇਹਨਾਂ ਜੋਗਾ ਲੈ ਕੇ ਆਏ ਹਾਂ। ਤੇ ਨੁਕਸਾਨ ਬਹੁਤ ਹੋਇਆ, ਅਸੀਂ ਦੇਖਿਆ ਰਾਤ ਤੇ ਬੰਨ ਤੇ ਖੜ ਕੇ। ਮਤਲਬ ਹੁਣ ਇੱਥੇ ਆ ਕੇ ਫਿਰ ਜਦੋਂ ਸ਼ਾਮ ਨੂੰ ਗੱਲਬਾਤ ਹੋਈ ਇਹਨਾਂ ਨਾਲ ਬੈਠ ਕੇ, ਪਤਾ ਲੱਗਿਆ ਵੀ ਸਾਰੀ ਦੀ ਸਾਰੀ ਜ਼ਮੀਨ ਇਹਨਾਂ ਦੀ ਦਰਿਆ 'ਚ ਹੈ, ਬਾਕੀ ਸਿਰਫ ਪਿੰਡ ਪਿੰਡ ਇੱਕ ਬਾਹਰ ਹੈ। ਸੋ ਬੜਾ ਦੁੱਖ ਦੀ ਗੱਲ ਹੈ ਬਈ ਐਡਾ ਬੜਾ ਨੁਕਸਾਨ ਹੈ, ਫੇਰ ਵੀ ਮਤਲਬ ਤਕੜੇ ਨੇ ਜਿਹੜੇ ਝੱਲ ਰਹੇ ਹੈ, ਨਹੀਂ ਤਾਂ ਜਿਹੜੇ ਅੱਜ ਹਾਲਾਤ ਹੈ ਲੋਕਾਂ ਦੇ, ਮਤਲਬ ਥੋੜੇ ਥੋੜੇ ਪੈਸਿਆਂ ਪਿੱਛੇ ਲੋਕ ਖੁਦਕੁਸ਼ੀਆਂ ਕਰਦੇ ਆ। ਵੈਸੇ ਮਹਾਰਾਜ ਦੀ, ਗੁਰੂ ਰਾਮਦਾਸ ਜੀ ਦੀ ਇਹਨਾਂ ਪਰ ਕਿਰਪਾ ਹੈ ਵੀ ਫੇਰ ਵੀ ਤਕੜੇ ਹੋ ਕੇ ਬੈਠੇ ਆ। ਜਿਹਦੀ ਸਾਰੀ ਫਸਲ ਮਰ ਜਾਣੀ ਹੈ, ਉਹ ਵੀ ਚਲੋ ਮਰੀ ਹੋਈ ਅੱਜ ਦੀ ਘੜੀ ਤਾਂ ਹਾਲੇ ਫਸਲ ਬੀਜ ਨਹੀਂ ਹੁੰਦੀ, ਦੋ ਫਸਲਾਂ ਦਾ ਤਾਂ ਨੁਕਸਾਨ ਸਿੱਧਾ ਹੀ ਹੋ ਗਿਆ। ਸੋ ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਕੁਝ ਕਰੋ। ਜੇ ਇਹਨੇ ਦੀ ਹੁਣ ਸੋਹਣ ਸਿੰਘ ਜੀ ਕਹਿ ਕੇ ਹਟੇ ਆ ਵੀ ਉਹ ਇਹ ਤਾਂ ਇੱਕ ਦੂਜੇ ਬਦਲ ਉਹ ਕਾਂਗਰਸ ਕਰਦੀ ਆ, ਇਹ ਆਪ ਕਰਦੀ ਆ, ਬੀਜੇਪੀ ਕਰਦੀ ਆ, ਇਹਨਾਂ ਨੂੰ ਇਹ ਸਾਰੀਆਂ ਗੱਲਾਂ ਛੱਡ ਕੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੀ। ਫਿਰ ਆਪਾਂ ਇੱਥੇ ਹਰੀਕੇ ਵੀ ਗਏ ਸੀਗੇ ਤੇ ਅੱਜ ਇਹਨਾਂ ਕੋਲ ਆਏ ਆ ਜੱਲੋਕੇ ਤਰਨ ਤਾਰਨ ਵਿੱਚ, ਤੇ ਅੱਗੇ ਨੂੰ ਫਿਰ ਜੋ ਵੀ ਜਿੱਥੇ ਹੋਊਗਾ, ਜਿਵੇਂ ਹੁਣ ਇਹਨਾਂ ਨੇ ਦੱਸਿਆ ਇੱਕ ਨਾਲ ਹੋਰ ਪਿੰਡ ਆ ਇਹਨਾਂ ਦੇ ਵਿੱਚੋਂ ਹੀ, ਤੇ ਉਹ ਅਗਲੀ ਵਾਰੀ ਉਹਨਾਂ ਨੂੰ ਦੇਖਦੇ ਹਾਂ ਕਰਕੇ ਇਹਨਾਂ ਨਾਲ ਸਲਾਹ ਮਸ਼ਵਰਾ ਜੋ ਵੀ ਹੋਊਗਾ ਫਿਰ ਉਹਨਾਂ ਵਾਸਤੇ ਲੈ ਕੇ ਆਵਾਂਗੇ।
ਤਾਂ ਕੀ ਅਪੀਲ ਕਰੋਗੇ ਉਹਨਾਂ ਨੂੰ?
ਅਪੀਲ ਤਾਂ ਬਸ ਲੋਕਾਂ ਨੂੰ ਹੈ ਜੀ, ਸਰਕਾਰ ਨੂੰ ਤਾਂ ਕਾਹਦੀ ਅਪੀਲ ਹੈ, ਤੇ ਆਪਣੇ ਲੋਕਾਂ ਨੂੰ ਵੀ ਅਸੀਂ ਆਪਣੇ ਲੋਕਾਂ ਨਾਲ ਖੜੀਏ ਤਾਂ ਜੋ ਅਸੀਂ ਉਹਨਾਂ ਨੂੰ ਤਕੜੇ ਕਰ ਸਕੀਏ। ਸਰਕਾਰਾਂ ਨੇ ਤਾਂ ਜਿਹੜਾ ਕੁਝ ਕਰਨਾ ਉਹ ਆਪਾਂ ਨੂੰ ਪਤਾ, ਅਸੀਂ ਸਰਕਾਰਾਂ ਨੂੰ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ। ਅਸੀਂ ਜਿਹੜੇ ਸਾਡੇ ਲੋਕ ਹੈ ਪੰਜਾਬ ਦੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੇ ਵੱਧ ਦਿਲ ਖੋਲ ਕੇ ਆਪਾਂ ਆਪਣੇ ਭਰਾਵਾਂ ਭੈਣਾਂ ਦੀ ਮਦਦ ਕਰੀਏ ਤਾਂ ਜੋ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਸਕਣ।
ਤਾਂ ਤੁਹਾਡੇ ਵੱਲੋਂ ਕੋਈ ਮੈਡੀਕਲ ਕੈਂਪ ਵੀ ਲਾਇਆ ਜਾ?
ਮੈਡੀਕਲ ਕੈਂਪ ਵੀ ਰਾਤ ਵੀ ਲਾਇਆ ਸੀ, ਹੁਣ ਫੇਰ ਇਸ ਤੋਂ ਬਾਅਦ ਲਾਵਾਂਗੇ, ਜਿਹੜਾ ਦੋ ਘੰਟੇ ਜਿੰਨੇ ਜਿੰਨੇ ਜਿਵੇਂ ਜਿਵੇਂ ਲੋੜ ਹੈ ਉਵੇਂ ਉਹ ਦਵਾਈਆਂ ਵਗੈਰਾ ਅਸੀਂ ਨਾਲ ਲੈ ਕੇ ਆਏ, ਕਿੱਟਾਂ ਬਣਾ ਕੇ ਉਹ ਸਾਰਾ ਦੇਵਾਂਗੇ।
ਅਗਲੇ ਗੇਟ ਦਾ ਜਿਹੜਾ ਬੋਰਾ ਬੋਰਾ ਦਾ ਕੋਈ ਵੀ
ਜਿਹੜਾ ਅਗਲੀ ਅਗਲੀ ਜਿਹੜਾ ਸਾਡਾ ਹੁਣ ਅਗਲਾ ਉਹ ਹੈ, ਉਹਦੇ ਚ ਅਸੀਂ ਮਤਲਬ ਖਾਦਾਂ ਜਾਂ ਬੀਜ ਇਹਦੇ ਇਹਦੇ ਬਾਰੇ ਵੀ ਵਿਚਾਰ।